ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਸਿਆਸੀ ਅਖਾੜਾ ਭਖਿਆ ਹੋਇਆ, ਲੇਕਿਨ ਇਸ ਦੇ ਵਿੱਚ BJP ਦੇ ਇੱਕ ਆਗੂ ਦਾ ਬਿਆਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਿਆਸਤ ਨੂੰ ਹੋਰ ਸਰਗਰਮ ਕਰਦਾ ਹੋਇਆ ਨਜ਼ਰ ਆਇਆ। ਮਾਲਵਿੰਦਰ ਸਿੰਘ ਕੰਗ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਮੈਂਬਰ ਪਾਰਲੀਮੈਂਟ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕੰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ BJP ਦੀ ਗੱਲ ਕਰੀਏ, ਉਹਨਾਂ ਦੇ ਇੱਕ ਆਗੂ ਦੀ ਗੱਲ ਕਰੀਏ, ਜਿਹੜਾ ਬਿਆਨ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਆਇਆ, ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜਿਹੜੀਆਂ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ, ਇਸ ਦੇ ਵਿੱਚ ਦੂਸ਼ਣਬਾਜ਼ੀ ਜਿਹੜੀ ਹੈ ਉਹ ਵੱਡੇ ਪੱਧਰ ਤੇ ਵੇਖਣ ਨੂੰ ਮਿਲ ਰਹੀ ਹੈ।
ਦੇਖੋ ਵਿਨੀਤ ਜੀ, ਦੂਸ਼ਣਬਾਜ਼ੀਆਂ, ਬਿਆਨਬਾਜ਼ੀਆਂ, it's a part of politics. ਲੇਕਿਨ ਤੁਸੀਂ ਆਪਾਂ ਸਾਰੇ ਆ, ਚਾਹੇ ਉਹ ਪੰਜਾਬ 'ਚ ਬੈਠੇ ਆ, ਚਾਹੇ ਆਪਾਂ ਦਿੱਲੀ 'ਚ ਬੈਠੇ ਆ, ਇੱਕ ਕਮਿਊਨਿਟੀ ਦੇ ਨਾਤੇ ਆਪਾਂ ਆਪਣੇ ਆਪ ਨੂੰ ਪ੍ਰਾਊਡ ਫੀਲ ਕਰਦੇ ਆ, ਯਾਰ ਅਸੀਂ ਪੰਜਾਬੀ ਆ, ਠੋਕ ਕੇ ਕਹਿੰਦੇ ਅਸੀਂ ਦੁਨੀਆ ਕੈਨੇਡਾ ਚਲੀ ਜਾਈਏ, ਅਮਰੀਕਾ ਚਲੀ। ਤੁਸੀਂ ਇੱਕ ਕਮਿਊਨਿਟੀ ਨੂੰ ਕਹਿ ਦੇਣਾ, ਔਰ BJP ਦਾ ਵੱਡਾ ਨੇਤਾ ਹੈ, ਕੋਈ ਛੋਟਾ ਮੋਟਾ ਲੀਡਰ ਨਹੀਂ ਹੈ, ਉਹ ਦੋ ਵਾਰ MP ਰਿਹਾ ਹੈ, ਉਹਦੇ ਫਾਦਰ CM ਰਹੇ ਆ ਦਿੱਲੀ ਦੇ, ਔਰ ਉਹਦਾ ਇਹ ਕਹਿਣਾ ਵੀ 26 ਜਨਵਰੀ ਆ ਜੀ, ਗੱਡੀਆਂ ਘੁੰਮ ਰਹੀਆਂ ਜੀ, ਮਤਲਬ ਉਹਨੂੰ ਕਿਤੇ ਨਾ ਕਿਤੇ ਅੱਤਵਾਦ ਨਾਲ ਜੋੜਨਾ ਕਮਿਊਨਿਟੀ ਨੂੰ। ਮਤਲਬ ਤੁਸੀਂ ਕੀ ਦੁਨੀਆ 'ਚ ਕਹਿ ਰਹੇ ਹੋ, ਪੰਜਾਬੀ ਸਾਰੇ ਅੱਤਵਾਦੀ ਹੁੰਦੇ ਆ? ਵੈਸੇ ਤੇ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਉਹ ਸਾਰੇ, ਲੇਕਿਨ ਇਹ ਕਿਤੇ ਨਾ ਕਿਤੇ ਇਹ ਲੱਗਦਾ ਹੈ ਵੀ ਇਹਨਾਂ ਦੇ ਮੰਦਰ 'ਚ ਜੋ ਮਾਨਸਿਕਤਾ ਹੈ ਪੰਜਾਬੀਆਂ ਨੂੰ ਲੈ ਕੇ, ਜਿਹਨਾਂ ਦੀ ਸੋਚ ਹੈ, ਬੇਸ਼ੱਕ ਦਿੱਲੀ 'ਚ ਵੀ ਸਭ ਤੋਂ ਵੱਡਾ ਤਬਕਾ ਤੇ ਪੰਜਾਬੀਆਂ ਦਾ ਹੀ ਹੈ, ਉਹ ਇਹਨਾਂ ਨੂੰ ਦਿਖਵਾ ਵੀ ਦੇਣਗੇ ਹੁਣ ਤਰੀਕਾ, ਲੇਕਿਨ ਇਹਨਾਂ ਦੀ ਜਿਹੜੀ ਮਾਨਸਿਕਤਾ ਉਹ ਫਰਸਟ੍ਰੇਸ਼ਨ 'ਚ ਬਾਹਰ ਆ ਗਈ, ਜਿਹੜੀ ਹੁਣ ਇਹਨਾਂ ਨੂੰ ਇਲੈਕਸ਼ਨ 'ਚ ਹਾਰ ਦਿਖ ਰਹੀ ਹੈ। ਲੇਕਿਨ ਮੈਂ ਅੱਜ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਲੋਕ ਮਾਫ ਨਹੀਂ ਕਰਦੇ। ਇਹ ਆਹਤ ਕੋਈ ਆਮ ਆਦਮੀ ਪਾਰਟੀ ਕਰਕੇ ਨਹੀਂ ਮੈਨੂੰ ਹੋਇਆ, ਇਹ ਤੁਸੀਂ ਮੀਡੀਆ ਦੇ ਦੋਸਤ ਹੋ, ਤੁਹਾਨੂੰ ਵੀ ਬੁਰਾ ਲੱਗੂਗਾ, ਹਰੇਕ ਨੂੰ ਬੁਰਾ ਲੱਗਿਆ ਹੋਊਗਾ ਕਿ ਯਾਰ ਤੁਸੀਂ ਸਾਨੂੰ ਕੀ ਸਮਝਦੇ ਹੋ, ਤੇ ਡੈਮੋਕ੍ਰੇਸੀ ਲੋਕ ਸਬਕ ਸਿਖਾਉਣਗੇ ਇਹਨੂੰ।
ਅੱਜ ਤੁਸੀਂ ਸਵਾਲ ਚੁੱਕੇ ਹਨ, ਲੇਕਿਨ ਦੂਜੇ ਪਾਸੇ ਜਿਹੜੇ ਪੰਜਾਬੀ ਸਾਂਸਦ ਨੇ BJP ਦੇ ਜਾਂ ਪੰਜਾਬੀ ਲੀਡਰ ਨੇ BJP ਦੇ, ਉਹ ਸ਼ਾਂਤ ਬੈਠੇ ਇਸ ਬਿਆਨ ਨੂੰ ਲੈ ਕੇ। ਉਹਨਾਂ ਦੀ ਤਰਫੋਂ ਕੋਈ ਸਪਸ਼ਟੀਕਰਨ ਵੀ ਨਹੀਂ ਆਇਆ, ਨਾ ਹੀ ਉਹ ਕਿਸੇ ਤਰ੍ਹਾਂ ਦੀ ਗੱਲ ਕਰ ਰਹੇ ਨੇ ਇਸ ਬਿਆਨ ਨੂੰ ਲੈ ਕੇ।
ਹਾਂ, ਮੈਨੂੰ ਲੱਗਦਾ ਇਹ ਫਿਰ ਉਹਨਾਂ ਦੀ ਬਹੁਤ ਵੱਡੀ ਕਮਜ਼ੋਰੀ ਹੈ, ਤੇ ਜੇ ਨਹੀਂ ਬੋਲਣਗੇ ਤੇ ਫਿਰ ਵੋਟਾਂ ਮੰਗਣ ਤੇ ਲੋਕਾਂ ਕੋਲ ਜਾਣਗੇ, ਉੱਥੇ ਵੀ ਤਾਂ ਪੰਜਾਬੀ ਬੈਠੇ ਗਲੀਆਂ 'ਚ ਦਿੱਲੀ ਦੇ, ਤੇ ਫਿਰ ਉਹ ਦੱਸ ਦੇਣਗੇ। ਪਰ ਇਹ ਮੈਨੂੰ ਲੱਗਦਾ ਹੈ ਵੀ ਇਸ ਹੱਦ ਤੱਕ ਜਦੋਂ ਤੁਹਾਨੂੰ ਲੋਕ ਤੁਹਾਡੀ ਕਮਿਊਨਿਟੀ ਨੂੰ, ਤੁਹਾਡੇ ਵੱਡੇ ਵਡੇਰੇ ਜਿਹੜੇ ਇਸ ਦੇਸ਼ ਲਈ ਮਰਦੇ ਰਹੇ, ਲੜਦੇ ਰਹੇ, ਸ਼ਹੀਦ ਹੁੰਦੇ ਰਹੇ ਦਿੱਲੀ ਵਾਸਤੇ, ਦੇਸ਼ ਵਾਸਤੇ, ਉਹਨਾਂ ਦਾ ਅਪਮਾਨ ਕਰਕੇ ਤੁਸੀਂ ਚੁੱਪ ਰਹੋ, ਤੇ ਇਸ ਤੋਂ ਵੱਧ ਕਮਜ਼ੋਰੀ ਨਹੀਂ ਹੋ ਸਕਦੀ। BJP ਦੇ ਲੀਡਰ ਅਗਰ ਚੁੱਪ ਰਹਿਣਗੇ ਤੇ ਇਹ ਬਹੁਤ ਕਮਜ਼ੋਰ ਸਾਬਿਤ ਹੋਣਗੇ, ਲੋਕ ਇਹਨਾਂ ਨੂੰ ਸਬਕ ਸਿਖਾਉਣ।
ਚੋਣ ਕਮਿਸ਼ਨ ਜਾਣ ਦੀ ਤਿਆਰੀ ਕਰ ਰਹੇ ਹੋ ਇਸ ਬਿਆਨ ਨੂੰ ਲੈ ਕੇ?
ਡੈਫੀਨੇਟ ਲੀਗਲ ਜੋ ਤਮਾਮ ਤੌਰ ਤਰੀਕੇ ਆ, ਉਹ ਤੇ ਅਸੀਂ ਅਡਾਪਟ ਕਰਾਂਗੇ, ਲੇਕਿਨ ਸਭ ਤੋਂ ਵੱਡਾ ਮੁੱਦਾ ਲੋਕਾਂ ਦਾ ਬਣ ਗਿਆ ਹੈ ਹੁਣ, ਕਿਉਂਕਿ ਪੰਜਾਬੀਆਂ ਦਾ ਕੰਟਰੀਬਿਊਸ਼ਨ ਦਿੱਲੀ 'ਚ ਬਹੁਤ ਹੈ। ਪੰਜਾਬੀਆਂ ਨੇ ਦਿੱਲੀ ਨੂੰ ਬਣਾਉਣ 'ਚ ਆਪਣਾ ਵੱਡਾ ਰੋਲ, ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ, ਸਭ ਤੋਂ ਵੱਡੇ ਸਟੇਕ ਹੋਲਡਰ ਤੇ ਦਿੱਲੀ ਦੇ ਉਹ ਆ, ਤੇ ਤੁਸੀਂ ਉਹਨਾਂ ਨੂੰ ਗਾਲਾਂ ਕੱਢੋਗੇ ਤੇ ਉਹ ਫਿਰ ਐ ਨਹੀਂ ਵੀ ਸੁੱਕਾ ਜਾਣ ਦਿੰਦੇ ਹੁਣ।
ਲੇਕਿਨ ਕੰਗ ਸਾਹਿਬ, ਉਹ ਤੁਹਾਡੀ ਪਾਰਟੀ ਤੇ ਵੀ ਆਰੋਪ ਲਾ ਰਹੇ ਨੇ, ਕਹਿੰਦੇ ਸਰਕਾਰੀ ਤੰਤਰਾਂ ਦਾ ਇਸਤੇਮਾਲ ਹੋ ਰਿਹਾ ਹੈ, punjab ਸਰਕਾਰ ਜਿਹੜੀ ਹੈ ਉਹ ਆਪਣੇ ਵਹੀਕਲਾਂ ਦਾ ਵੀ ਮਿਸਯੂਜ਼ ਕਰਦੀ ਨਜ਼ਰ ਆ ਰਹੀ ਹੈ, ਆਪਣੇ ਫੰਡਸ ਦਾ ਵੀ ਇਨ ਚੋਣਾਂ ਦੇ ਵਿੱਚ ਮਿਸਯੂਜ਼ ਕਰਦੀ ਨਜ਼ਰ ਆ ਰਹੀ ਹੈ।
ਇਹ ਦੇਖੋ, ਇਸ ਤਰ੍ਹਾਂ ਹੈ, ਇਲੈਕਸ਼ਨ ਕਮਿਸ਼ਨ ਕਿੱਥੇ ਆ ਫਿਰ? ਜੇ ਕੋਈ ਵਾਇਲੇਸ਼ਨ ਹੋ ਰਹੀ ਹੈ ਤਾਂ ਇਲੈਕਸ਼ਨ ਕਮਿਸ਼ਨ ਤਾਂ ਦਿੱਲੀ ਦੇਸ਼ ਦੀ ਰਾਜਧਾਨੀ ਹੈ, ਉੱਪਰ ਤੋਂ ਲੈ ਕੇ ਥੱਲੋਂ ਤੱਕ ਸਾਰੀ ਮਸ਼ੀਨਰੀ ਉੱਥੇ ਬੈਠੀ ਹੈ। ਸੋ ਇਹ ਹਾਸੋਹੀਣੀਆਂ ਗੱਲਾਂ ਹੈ। ਮੈਨੂੰ ਇਹ ਦੱਸੋ, BJP ਦੇ ਲੀਡਰ ਦੇਸ਼ ਚੋਂ ਨਹੀਂ ਹੁੰਦੇ ਆਪਣੀ ਪਾਰਟੀ ਦਾ ਪ੍ਰਚਾਰ ਕਰਨ? ਕਾਂਗਰਸ ਦੇ ਨਹੀਂ ਹੁੰਦੇ? ਤੇ ਅਸੀਂ ਵੀ ਜਾਵਾਂਗੇ, ਸਾਡੇ ਸੁਪਰੀਮੋ ਉੱਥੇ ਇਲੈਕਸ਼ਨ ਲੜ ਰਹੇ ਆ, ਸਾਡਾ ਫਰਜ਼ ਹੈ। ਮਸ਼ੀਨਰੀ ਦੀ ਕੋਈ ਵਾਇਲੇਸ਼ਨ ਨਹੀਂ ਹੈ, ਆਹ ਸਿਰਫ ਪ੍ਰੋਪਾਗੈਂਡਾ ਹੈ, ਇਹ ਬਹਾਨੇਬਾਜ਼ੀਆਂ ਹੈ। ਕੱਲ੍ਹ ਨੂੰ ਕਹਿਣਗੇ ਜੀ ਮਸ਼ੀਨਰੀ ਵਰਤ ਕੇ ਜਿੱਤ ਗਏ। ਜਿਤਾਉਣਾ ਤਾਂ ਲੋਕਾਂ ਨੇ ਆ, ਲੋਕ ਮਨ ਬਣਾਈ ਬੈਠੇ ਆ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਫੇਰ ਬਣਾਉਣਾ ਮੁੱਖ।
ਕਾਰਨ ਕੀ ਹੈ ਇਸ ਦਾ? ਐਂਟੀ ਇਨਕੰਬੈਂਸੀ ਕਿੱਥੇ ਨਜ਼ਰ ਨਹੀਂ ਆਉਂਦੀ?
ਨਹੀਂ, ਦੇਖੋ, ਐਂਟੀ ਇਨਕੰਬੈਂਸੀ ਡੈਫੀਨਿਟਲੀ ਹੁੰਦੀ ਆ, ਮੈਂ ਇਹ ਨਹੀਂ ਕਹਿੰਦਾ, ਲੇਕਿਨ ਲੋਕ ਸਿਆਣੇ ਅੱਜ ਕੱਲ੍ਹ। ਲੋਕਾਂ ਨੇ ਦੇਖਿਆ 10 ਸਾਲਾਂ 'ਚ ਜੋ ਤਮਾਮ ਅਧਿਕਾਰ ਖੇਤਰ ਸੀ ਦਿੱਲੀ ਸਰਕਾਰ ਦਾ, ਉਹ 'ਚ ਰਹਿ ਕੇ ਉਹਨਾਂ ਨੇ ਬਹੁਤ ਬਿਹਤਰ ਕੰਮ ਕੀਤਾ ਅਰਵਿੰਦ ਜੀ ਦੀ ਅਗਵਾਈ 'ਚ। ਇਸ ਕਰਕੇ ਕਿਤੇ ਨਾ ਕਿਤੇ ਲੋਕ ਸੰਤੁਸ਼ਟ ਹੈ। ਬੁਨਿਆਦੀ ਸਹੂਲਤਾਂ, ਐਜੂਕੇਸ਼ਨ, ਆਮ ਬੰਦੇ ਨੂੰ ਸਕੂਲ, ਸਿਹਤ, ਪਾਣੀ, ਬਿਜਲੀ ਦਾ ਹੁੰਦਾ, ਉਹਨੂੰ ਇੱਕ ਵਧੀਆ ਤਰੀਕੇ ਨਾਲ ਦੇਣ ਦਾ ਹੀ ਕੋਸ਼ਿਸ਼ ਕੀਤੀ ਹੈ। ਔਰ ਇਹ ਤਮਾਮ ਗੱਲਾਂ ਇਹ ਦੱਸਦੀਆਂ ਵੀ ਅਰਵਿੰਦ ਜੀ ਤੇ ਲੋਕਾਂ ਦਾ ਭਰੋਸਾ ਲਗਾਤਾਰ ਵਧਿਆ, ਉਹਦਾ ਫਾਇਦਾ ਇਲੈਕਸ਼ਨ 'ਚ ਹੋਊਗਾ।
ਆਮ ਆਦਮੀ ਪਾਰਟੀ ਹਰ ਵਾਰ ਦਾਅਵਾ ਕਰਦੀ, ਆਖਰੀ ਸਵਾਲ ਮੇਰਾ, ਇਸ ਵਾਰ ਕਿੰਨੀਆਂ ਸੀਟਾਂ ਦਾ ਦਾਅਵਾ ਹੈ?
ਦੇਖੋ, ਇਸ ਤਰ੍ਹਾਂ ਹੈ, ਲੋਕਤੰਤਰ 'ਚ ਲੋਕ ਦਿੰਦੇ ਆ ਸੀਟਾਂ, ਲੇਕਿਨ ਲੋਕਾਂ ਦੀ ਜਿਹੜਾ ਮਾਨਸਿਕਤਾ ਆ, ਜੋ ਉਹਨਾਂ ਦਾ ਰੁਝਾਨ ਹੈ, ਰੁਝਾਨ ਮੈਂ ਤੁਹਾਨੂੰ ਦੱਸਦਾ, ਰੁਝਾਨ ਸਾਡੇ ਪ੍ਰਤੀ ਪੋਜ਼ੀਟਿਵ ਹੈ। ਔਰ ਇਹ ਵੀ ਜਿਹੜੀ ਇਹਨਾਂ ਦੀ ਫਰਸਟ੍ਰੇਸ਼ਨ ਹੈ, ਭਾਜਪਾ ਵਰਗੇ ਲੀਡਰ ਜੋ ਉਹਨਾਂ ਦੇ ਬੋਲ ਰਹੇ, ਇਹ ਵੀ ਦੱਸ ਰਹੀ ਆ ਵੀ ਇਹ ਹਾਰ ਰਹੇ ਆ, ਤੇ ਉਹਦੇ ਤੋਂ ਇਹ ਲੱਗਦਾ ਵੀ ਪਿਛਲੀ ਵਾਰ ਵਾਂਗੂ ਮਜ਼ਬੂਤ ਧਿਰ ਬਣ ਕੇ ਮਤਲਬ majority of seats Aam Aadmi Party ਜਿੱਤੂ।
ਬਿਲਕੁਲ, ਦੇਖੋ, ਜਿੱਤ ਦਾ ਦਾਅਵਾ ਕੀਤਾ। ਦੂਜੇ ਪਾਸੇ ਪ੍ਰਵੇਸ਼ ਵਰਮਾ ਜਿਹੜੇ BJP ਦੇ ਆਗੂ ਹੈ, ਉਹਨਾਂ ਦੇ ਬਿਆਨ ਦੇ ਉੱਪਰ ਇਤਰਾਜ਼ ਜਤਾਇਆ ਔਰ ਇਹ ਵੀ ਕਿਹਾ ਹੈ ਕਿ ਇਸ ਨੂੰ ਲੈ ਕੇ ਚੋਣ ਕਮਿਸ਼ਨ ਦਾ ਵੀ ਰੁਖ ਕਰਨਗੇ, ਹੋਰ ਵੀ ਇਸ ਨੂੰ ਲੈ ਕੇ ਰਣਨੀਤੀਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਜਿਸ ਢੰਗ ਦੇ ਨਾਲ ਸਿਆਸੀ ਅਖਾੜਾ ਭਖਿਆ ਹੋਇਆ, ਆਉਣ ਵਾਲੇ ਦਿਨਾਂ 'ਚ ਦਿੱਲੀ ਦਾ ਸਿਆਸੀ ਅਖਾੜਾ ਹੋਰ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, Chandigarh.